ਹਾਂਜੀ, ਸਰਦਾਰ ਨਿਹਾਲ ਸਿੰਘ ਜੀ ਮਾਨ ਸੰਗਰੂਰ ਤੋਂ ਕਿਰਪਾ ਕਰਕੇ ਆਉਣ ਜੀ। ਇਹਨਾਂ ਤੋਂ ਬਾਅਦ ਦਰਸ਼ਨ ਸਿੰਘ ਪ੍ਰੀਤੀਮਾਨ ਜੀ ਸਭਾ ਦੀ ਰਿਪੋਰਟ ਪੜ੍ਹਨਗੇ ਜੀ। ਦਰਸ਼ਨ ਸਿੰਘ ਪ੍ਰੀਤੀਮਾਨ ਤੋਂ ਬਾਅਦ।
ਪ੍ਰਧਾਨਗੀ 'ਚ ਬੈਠੇ ਹੋਏ ਬਹੁਤ ਹੀ ਸ਼ਖਸੀਅਤਾਂ ਤੇ ਮੇਰੇ ਸਾਹਮਣੇ ਬੈਠੇ ਸਾਰੇ ਲੇਖਕ ਸਵਾਲ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਦੇ ਦਰਸ਼ਨ ਹੀ ਕਰਨ ਦਾ ਮਨ ਹੈ, ਉਸੇ ਤਰ੍ਹਾਂ ਹੀ ਬੈਠੇ ਹਾਂ ਦਰਸ਼ਕਾਂ ਦੇ ਵਿੱਚ। ਚਲੋ ਦੋ ਮਿੰਟ ਇਹਨਾਂ ਟਾਈਮ ਦਿੱਤਾ। ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ। ਇਸ ਦੇ ਸੰਬੰਧ ਵਿੱਚ ਬਹੁਤ ਕਵਿਤਾ ਗਾਈਆਂ ਗਈਆਂ, ਗਜ਼ਲਾਂ ਗਾਈਆਂ ਗਈਆਂ, ਪਰ ਜਿਹੜਾ ਸ਼ਹਾਦਤ ਦਾ ਜਾਮਾ ਉਹਨਾਂ ਦਾ ਔਰਾ ਸੀ, ਉਹ ਵੱਡਾ ਸੀ, ਪਰ ਉਹ ਕਹਿ ਕੇ ਕੀ ਗਏ ਨੇ, ਮੇਰਾ ਵਿਸ਼ਾ ਇਹ ਹੈ, ਭਾਵ ਕੀ ਹੈ ਬਾਣੀ ਸ਼ਬਦ ਨੂੰ ਸਮਝਣਾ। ਪੰਜਵੇਂ ਪਾਤਸ਼ਾਹ ਨੇ ਸਾਡੇ ਤੇ ਅਪਾਰ ਕਿਰਪਾ ਕੀਤੀ। ਸੋਲਾਂ ਸੌ ਚਾਰ ਈਸਵੀ ਨੂੰ ਅਪਾਰ ਕਿਰਪਾ ਕਰਕੇ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਗਏ। ਪੰਜਵੀਂ ਸਦੀ ਚੱਲ ਰਹੀ ਹੈ, ਅਸੀਂ ਉਸ ਬਾਣੀ ਨੂੰ ਉਸ ਲੈਵਲ ਤੱਕ ਨਹੀਂ ਸਮਝ ਸਕਦੇ। ਬਾਣੀ ਨੂੰ ਸਮਝਣਾ ਹੀ ਅਸਲੀ ਮਕਸਦ ਹੈ। ਤਿੰਨੀ ਮਕਸਦ ਨੇ, ਪਹਿਲਾਂ ਪੜ੍ਹਨਾ, ਦੂਜਾ ਉਸ ਨੂੰ ਸਮਝਣਾ, ਤੀਜਾ ਉਸ ਤੇ ਅਮਲ ਕਰਨਾ। ਪਹਿਲਾਂ ਅਸੀਂ ਪੜ੍ਹ ਲੈਂਦੇ ਹਾਂ, ਸਾਰੀ ਪੜ੍ਹਦੇ ਹਾਂ, ਤੀਜੇ ਤੇ ਅਸੀਂ ਕਰਦੇ ਹਾਂ ਉਹ ਰੂਪੀ ਧਾਰ ਲੈਂਦੇ ਹਾਂ। ਜਿਹੜਾ ਪਿਛਲਾ ਹੈ ਉਹਨੂੰ ਸਮਝਣਾ, ਇੱਥੇ ਥੋੜ੍ਹੇ ਜਿਹੇ ਅਸੀਂ, ਮੇਰਾ ਮੰਨਣਾ ਹੈ ਵੀ ਥੋੜ੍ਹੇ ਜਿਹੇ ਕਮਜ਼ੋਰ ਹੋ ਗਏ, ਅਸੀਂ ਸਮਝ ਨਹੀਂ ਸਕੇ। ਸੋ ਇਸ ਵਿਸ਼ੇ ਦੇ ਵਿੱਚ ਬੜਾ ਲੰਬਾ ਨਾ ਜਾਵਾਂ, ਦਾਸ ਵੱਲੋਂ ਇੱਕ ਕਿਤਾਬ ਲਿਖੀ ਗਈ ਹੈ, ਗੁਰਬਾਣੀ ਲਿਪੀ ਗੁੱਝੇ ਭੇਦ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਤ ਕਿਵੇਂ ਹੈ, ਉਹਨੂੰ ਪੜ੍ਹਨਾ ਕਿਵੇਂ ਹੈ, ਉਹਨੂੰ ਉਚਾਰਨਾ ਕਿਵੇਂ ਹੈ, ਉਹਦੇ ਵਿੱਚ ਲਗਾ ਮਾਤਰਾ ਦਾ ਬਹੁਤ ਵੱਡਾ ਰੋਲ ਹੈ। ਰੋਲ ਹੀ ਨਹੀਂ, ਉਸ ਤੋਂ ਬਿਨਾਂ ਅਸੀਂ ਅਰਥ ਕਰ ਹੀ ਨਹੀਂ ਸਕਦੇ। ਜਦੋਂ ਕਰ ਹੀ ਨਹੀਂ ਸਕਦੇ ਫਿਰ ਉਚਾਰਨ ਵੀ ਠੀਕ ਨਹੀਂ ਹੋਣਾ। ਜਦੋਂ ਉਚਾਰਨ ਹੀ ਠੀਕ ਨਹੀਂ ਹੋਣਾ ਤਾਂ ਸਾਰਾ ਕੁਝ ਗੜਬੜੀ ਹੋ ਜਾਣਾ। ਪੜ੍ਹਦੇ ਹਾਂ ਅਸੀਂ, ਸਾਰੀ ਪੜ੍ਹਦੇ ਨੇ, ਗੁਰਸਿੱਖ ਬੰਦੇ ਨੇ, ਜਪਜੀ ਸਾਹਿਬ ਕਰਦੇ ਨੇ, ਪੰਜ ਬਾਣੀਆਂ ਕਰਦੇ ਨੇ, ਨੌਵੇਂ ਪਾਤਸ਼ਾਹ ਨੇ ਸਾਨੂੰ ਸ਼ਲੋਕ ਦੇ ਕੇ ਗਏ ਨੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜੇ ਬਿਧ ਜਲ ਕੋ ਮੀਨ। ਬਿਖਮ ਸਿਉ ਕਾਹੇ ਰਚਿਓ ਨਿਖਮ ਨਾ ਹੋਇਓ ਉਦਾਸ, ਕਹੋ ਨਾਨਕ ਭਜ ਹਰ ਮਨਾ ਪਰੇ ਨਾ ਜਮ ਕੀ ਫਾਸ। ਇਹ ਹੈ ਅਸਲੀ ਸੰਦੇਸ਼ ਤਾਂ ਸਾਡਾ। ਉਹਨਾਂ ਨੇ ਕੁਰਬਾਨੀਆਂ ਦੇ ਦਿੱਤੀਆਂ, ਪਰ ਕਹਿ ਕੇ ਗਏ ਨੇ, ਕਹਿ ਕੇ ਤਾਂ ਸਾਨੂੰ ਆ ਗਏ। ਹੁਣ ਜੇ ਮੈਂ ਇਸੇ ਨੂੰ ਹੀ ਕਹਾਂ ਤਾਂ ਬਹੁਤ ਬੜੇ ਸਰੋਤੇ ਬੈਠੇ ਨੇ। ਗੁਣ ਗਾਇਓ ਗੋਬਿੰਦ, ਗੁਣ ਗੋਬਿੰਦ। ਗੋਬਿੰਦ ਸ਼ਬਦ ਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਵਾਰ ਹੈ, ਤਿੰਨ ਰੂਪਾਂ ਚ ਆਇਆ ਹੈ। ਬਸ ਆਹ ਨੁਕਤੇ ਨੂੰ ਸਮਝ ਲਓ। ਜਿਹੜਾ ਇੱਥੇ ਆਇਆ ਗੱਗੇ ਨੂੰ ਹੋੜੇ ਨਾਲ ਆਇਆ, ਪਰ ਇਹ ਔਂਕੜ ਨਾਲ ਵੀ ਹੈ। ਦੋਏ ਵੀ ਨੇ, ਗੱਗੇ ਨੂੰ ਹੋੜਾ ਵੀ ਹੈ, ਗੱਗੇ ਨੂੰ ਔਂਕੜ ਵੀ ਹੈ। ਇੱਕ ਸ਼ਬਦ ਇੱਕ ਸ਼ਬਦ ਹੈ ਗੱਗੇ ਨੂੰ ਹੋੜਾ ਹੈ, ਇੱਕ ਸ਼ਬਦ ਹੈ ਗੱਗੇ ਨੂੰ ਔਂਕੜ ਹੈ। ਹੁਣ ਤਿੰਨ ਸ਼ਬਦ ਆ ਗਏ, ਤਿੰਨ ਤਰ੍ਹਾਂ ਦੇ ਆ ਗਏ, ਪਰ ਇਹਦਾ ਉਚਾਰਨ ਕਿਵੇਂ, ਇਹਦਾ ਮਕਸਦ ਕਿਵੇਂ ਹੈ, ਇਹ ਮੇਰੀ ਕਿਤਾਬ ਹੈ ਗੁਰਬਾਣੀ ਲਿਪੀ ਗੁੱਝੇ ਭੇਤ। ਹੁਣ ਆ ਗਿਆ ਸਮਝਣ ਦਾ ਗੁਰਬਾਣੀ ਨੂੰ। ਗੁਰਬਾਣੀ ਨੂੰ ਮੈਂ ਬੇਨਤੀ ਕਰਦਾ ਵੀ ਕਦੇ ਵੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੰਜਾਬੀ ਵਾਂਗੂ ਨਹੀਂ ਪੜ੍ਹਨਾ। ਹੈ ਨਾ ਅਜੀਬ ਗੱਲ, ਵੀ ਹੋਰ ਕੀ ਕਰੀਏ, ਪੰਜਾਬੀ ਵਾਂਗੂ ਅਰਥ ਨਹੀਂ ਕਰਨੇ, ਅਰਥ ਵੀ ਪੰਜਾਬੀ ਵਾਂਗੂ ਨਹੀਂ ਕਰਨੇ। ਭਾਵ ਕੀ ਹੈ, ਗੁਰਬਾਣੀ ਲਿਪੀ ਦਾ ਇੱਕ ਵੱਖਰਾ ਮਹਾਰਾਜ ਨੇ ਸਾਨੂੰ ਢੰਗ ਦਿੱਤਾ ਹੈ, ਸੰਕਲਪ ਦਿੱਤਾ ਹੈ, ਉਸੇ ਅਨੁਸਾਰ ਹੀ ਅਸੀਂ ਨੇ ਬਾਣੀ ਪੜ੍ਹਨੀ ਹੈ ਤੇ ਉਚਾਰਨੀ ਹੈ। ਸਭ ਤੋਂ ਵੱਡੀ ਗੱਲ ਹੈ, ਸਾਨੂੰ ਸਮੇਂ ਦਾ ਹਾਣੀ ਬਣਨਾ ਪੈਣਾ। ਪੰਜ ਸੌ ਸਾਲ ਦਾ ਹੋ ਗਏ, ਚਾਰ ਸੌ ਸੋਲਾਂ ਸੌ ਚਾਰ ਈਸਵੀ ਤਾਂ ਸਾਨੂੰ ਦੇ ਕੇ ਸੰਪੂਰਨ ਕਰਕੇ ਮਹਾਰਾਜ। ਉਦੋਂ ਪਹਿਲਾਂ ਪੰਜ ਸਾਲ ਭਗਤਾਂ ਦੀਆਂ ਬਾਣੀਆਂ ਨੇ, ਤਕਰੀਬਨ ਹਜ਼ਾਰ ਗਿਆਰਾਂ ਸੌ ਸਾਲ ਹੋ ਗਿਆ। ਸਾਨੂੰ ਉਸ ਸਮੇਂ ਤੱਕ ਪਹੁੰਚਣਾ ਪੈਣਾ ਹੈ। ਉਦੋਂ ਕੀ ਦੀ ਕਿਵੇਂ ਵਿਚਰਦੇ ਤੇ ਉਦੋਂ ਲਿਖਤ ਕੀ ਦੀ, ਕਿਹੜਾ ਕੁਛ ਸੀ ਸਾਡੇ ਆਲੇ ਦੁਆਲੇ, ਸਾਨੂੰ ਉਸ ਲੈਵਲ ਤੇ ਜਾ ਕੇ ਸਾਨੂੰ ਸਮਝਣਾ ਪੈਣਾ। ਫੇਰ ਸਾਨੂੰ ਪਲ ਚਸਾਂ ਨਿਖਮ, ਫੇਰ ਸਾਨੂੰ ਸਮਝ ਆਊਗਾ ਵੀ ਮਹਾਰਾਜ ਪਹਿਰ ਕਿਹਨੂੰ ਕਹਿੰਦੇ ਨੇ, ਕੀ ਗੱਲ ਹੈ। ਸੋ ਬੜਾ ਲੰਬਾ ਟਾਈਮ ਨਾ ਜਾਵਾਂ, ਦਰਸ਼ਨ ਹੀ ਕਰਨੇ ਨੇ ਸੰਗਤਾਂ ਦੇ, ਬਹੁਤ ਸ਼ਖਸੀਅਤਾਂ ਬੈਠੀਆਂ ਨੇ। ਭਾਵ ਇੱਕੋ ਹੀ ਹੈ, ਗੁਰਬਾਣੀ ਨੂੰ ਸਮਝਣ ਲਈ ਲਿਪੀ ਬਹੁਤ ਹੀ ਜ਼ਰੂਰੀ ਹੈ। ਬੋਲੀ ਜਾਓ, ਪੜ੍ਹੀ ਜਾਓ, ਇਹ ਦੋ ਟਾਈਮ ਮਿਲਦਾ ਆਮ ਹੀ ਕਹਿ ਦਿੰਦਾ, ਇੱਕ ਦੋ ਪੰਕਤੀਆਂ ਬੋਲ ਦਿੰਦਾ, ਜਦ ਜਪਜੀ ਸਾਹਿਬ ਆਉਂਦਾ ਨੂੰ ਤਾਂ ਜ਼ਬਾਨੀ ਆਉਂਦਾ ਜੀ, ਸ਼ਬਦ ਕਹਿ ਦਿੰਦਾ ਮੈਂ ਐਵੇਂ, ਗਿਆਨ ਖੰਡ ਮੇ ਗਿਆਨ ਪ੍ਰਚੰਡ। ਭਾਈ ਸਾਹਿਬ ਇਹਦਾ ਅਰਥ ਦੱਸੋਗੇ? ਮੈਨੂੰ ਕਿਸੇ ਨੇ ਦੱਸ ਅੱਜ ਤੱਕ ਅਰਥ ਨਹੀਂ ਦੱਸਿਆ।
ਕਾਰਨ ਕੀ? ਤੁਸੀਂ ਦੱਸ ਦਿਓ ਵੀ ਭਾਈ ਇਹੀ ਤਾਂ ਗੱਲ ਹੈ, ਜਿਹੜਾ ਪਹਿਲਾ ਗਿਆਨ ਹੈ ਉਹ ਨੰਨਾ ਮੁਕਤਾ ਹੈ, ਦੂਜਾ ਗਿਆਨ ਨੰਨੇ ਨੂੰ ਔਕੜ ਹੈ। ਜਦੋਂ ਇਹਨਾਂ ਦਾ ਡਿਫਰੈਂਸ ਸਮਝਾਂਗੇ ਤਾਂ ਸਾਨੂੰ ਉਹਦੇ ਅਰਥ ਆਉਣਗੇ, ਨਹੀਂ ਸਾਨੂੰ ਬਾਣੀ ਦੇ ਅਰਥ ਨਹੀਂ ਆ ਸਕਦੇ। ਸਾਰੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਦਸ ਵੀਹ ਤੱਕ ਇਸੇ ਢੰਗ ਨਾਲ ਲਿਖੀ ਹੈ, ਇਸੇ ਵਿਧੀ ਵਿਧਾਨ ਨਾਲ ਲਿਖੀ ਗਈ ਹੈ। ਸੋ ਮੈਂ ਤਾਂ ਇੰਨੀਆਂ ਕੁ ਬੇਨਤੀਆਂ ਕਰਨੀ ਤੇ ਦਰਸ਼ਨ ਕਰਨੇ ਤੇ ਇਹਨਾਂ ਦੇ ਵਿਚਾਰ ਸੁਣਾਂਗੇ ਆਪਾਂ ਸਾਰੇ। ਦਰਸ਼ਕ ਦੇ ਤੌਰ ਤੇ ਮੈਂ ਆਇਆ, ਸਪੈਸ਼ਲੀ ਮੈਨੂੰ ਕੋਈ ਬੁਲਾਇਆ ਨਹੀਂ ਗਿਆ, ਤੇ ਇੰਨੀਆਂ ਕੁ ਮੇਰਾ ਖਿਆਲ ਬੇਨਤੀਆਂ ਬਹੁਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।